ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ। ਮਾਪਿਆਂ ਨੇ ਇੱਕ ਵਾਰੀ ਕੁੜੀ ਭੇਜੀ ਸੀ ਕੈਨੇਡਾ ਤੇ ਕੁੜੀ ਨੇ ਕੀ ਕੀਤਾ ਅਜਿਹਾ ਕਿ ਮਾਪੇ ਪਿੱਟ-ਪਿੱਟ ਕੇ ਹੋਏ ਕਮਲੇ। ਕੈਨੇਡਾ ਜਾ ਕੇ ਕੁੜੀ ਨੇ ਜੋ ਕੀਤਾ, ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ। ਜੇਕਰ ਤੁਸੀਂ ਵੀ ਆਪਣੀਆਂ ਕੁੜੀਆਂ ਨੂੰ ਕੈਨੇਡਾ ਭੇਜਣਾ ਚਾਹੁੰਦੇ ਹੋ ਤਾਂ ਇਸ ਕਹਾਣੀ ਨੂੰ ਧਿਆਨ ਨਾਲ ਸੁਣਿਓ। ਇਹ ਕਹਾਣੀ ਚਰਨਜੀਤ ਨਾਮ ਦੀ ਇੱਕ ਕੁੜੀ ਦੀ ਹੈ। ਚਰਨਜੀਤ ਜਦੋਂ ਪਲੱਸ 2 ਕਰਦੀ ਹੈ ਤਾਂ ਉਹ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮਾਂ, ਮੇਰੀ ਸਹੇਲੀ ਪ੍ਰੀਤ ਕੈਨੇਡਾ ਚੱਲੀ ਗਈ ਹੈ, ਮੈਂ ਵੀ ਪ੍ਰੀਤ ਦੇ ਕੋਲ ਹੀ ਜਾਣਾ ਹੈ। ਪਰ ਉਸ ਦੀ ਦਾਦੀ ਕਹਿੰਦੀ ਹੈ ਕਿ ਬੇਸ਼ੱਕ ਇੱਥੇ 4 ਜਮਾਤਾਂ ਹੋਰ ਪੜ੍ਹ ਲਾ, ਪਰ ਅਸੀਂ ਕੈਨੇਡਾ ਨਹੀਂ ਭੇਜਣਾ, ਅਸੀਂ ਤੇਰਾ ਵਿਆਹ ਕਰਨਾ ਹੈ। ਪਰ ਚਰਨਜੀਤ ਕਹਿੰਦੀ ਹੈ ਕਿ ਦਾਦੀ, ਮੈਂ ਨਹੀਂ ਵਿਆਹ ਕਰਾਉਣਾ, ਮੈਂ ਤਾਂ ਕੈਨੇਡਾ ਹੀ ਜਾਣਾ। ਉਸ ਦੀ ਦਾਦੀ ਰਿਸ਼ਤੇਦਾਰਾਂ ਨੂੰ ਇਕੱਠਾ ਕਰ ਲੈਂਦੀ ਆ ਤੇ ਕਹਿੰਦੀ ਆ, ਭਾਈ ਇਹਦੇ ਮਾਂ-ਬਾਪ ਨੂੰ ਸਮਝਾਓ ਕਿ ਇਸ ਨੂੰ ਇੱਥੇ ਹੀ ਪੜ੍ਹਾ ਲੈਣ ਤੇ ਇਹਦਾ ਵਿਆਹ ਕਰ ਦੇਣ, ਮੈਂ ਇਕੱਲੀ ਕੁੜੀ ਨੂੰ ਕੈਨੇਡਾ ਨਹੀਂ ਜਾਣ ਦੇਣਾ। ਪਰ ਚਰਨਜੀਤ ਦੀ ਇੱਕੋ ਇੱਕ ਜਿੱਦ ਹੁੰਦੀ ਆ ਕਿ ਮੈਂ ਪ੍ਰੀਤ ਦੇ ਕੋਲ ਹੀ ਜਾਣਾ ਹੈ। ਚਰਨਜੀਤ ਕੋਈ ਗੱਲ ਨਹੀਂ ਮੰਨਦੀ ਤੇ ਉਹ ਆਪਣੀ ਦਾਦੀ ਨੂੰ ਕਹਿੰਦੀ ਆ ਕਿ ਮੈਨੂੰ ਤਾਂ ਤੂੰ ਕੈਨੇਡਾ ਨਹੀਂ ਜਾਣ ਦਿੰਦੀ ਤੇ ਤੂੰ ਆਪਣੀ ਧੀ ਨੂੰ ਕਿਵੇਂ ਕੈਨੇਡਾ ਭੇਜਤਾ ਸੀ? ਤਾਂ ਉਹਦੀ ਦਾਦੀ ਕਹਿੰਦੀ ਆ ਕਿ ਉਹ ਤਾਂ ਵਿਆਹ ਕਰਾ ਕੇ ਗਈ ਸੀ ਤੇ ਵਿਆਹ ਤੋਂ ਬਾਅਦ ਵੀ 2-3 ਸਾਲ ਬਾਅਦ ਉਹ ਤਾਂ ਤੇਰਾ ਫੁੱਫੜ ਕੈਨੇਡਾ ਗਿਆ ਹੋਇਆ ਸੀ ਤੇ ਤੇਰੀ ਭੂਆ ਨੂੰ ਤੇਰੇ ਫੁੱਫੜ ਦਾ ਰਿਸ਼ਤਾ ਆ ਗਿਆ ਤੇ ਫਿਰ ਵਿਆਹ ਤੋਂ 3 ਸਾਲ ਬਾਅਦ ਤੇਰਾ ਫੁੱਫੜ ਤੇਰੀ ਭੂਆ ਨੂੰ ਕੈਨੇਡਾ ਲੈ ਗਿਆ ਸੀ, ਪਰ ਮੈਂ ਕੁਆਰੀ ਕੁੜੀ ਨੂੰ ਕੈਨੇਡਾ ਨਹੀਂ ਭੇਜਿਆ ਸੀ ਜਿਸ ਤਰ੍ਹਾਂ ਤੂੰ ਜਾਣਾ ਚਾਹੁੰਦੀ ਆ। ਘਰ ਦੇ ਅੰਦਰ ਬਹੁਤ ਕਲੇਸ਼ ਚੱਲਦਾ ਰਹਿੰਦਾ ਹੈ ਤੇ ਅੰਤ ਨੂੰ ਚਰਨਜੀਤ ਜਿੱਤ ਜਾਂਦੀ ਆ ਤੇ ਉਹਦੀ ਦਾਦੀ ਹਾਰ ਜਾਂਦੀ ਆ। ਚਰਨਜੀਤ ਆਪਣੇ ਮੰਮੀ ਪਾਪਾ ਨੂੰ ਮਨਾ ਲੈਂਦੀ ਆ ਤੇ ਕੈਨੇਡਾ ਦੇ ਲਈ ਚਰਨਜੀਤ ਦੀ ਫਾਈਲ ਲੱਗ ਜਾਂਦੀ ਆ। ਚਰਨਜੀਤ ਕਹਿੰਦੀ ਆ, ਦਾਦੀ ਤੂੰ ਫਿਕਰ ਨਾ ਕਰ, ਮੈਂ ਕੈਨੇਡਾ ਵਿੱਚ ਭੂਆ ਕੋਲ ਜਾ ਕੇ ਹੀ ਰਹਾਂਗੀ, ਮੈਂ ਕਿਤੇ ਓਪਰੇ ਥਾਂ ਥੋੜ੍ਹੀ ਜਾ ਰਹੀ ਹਾਂ। ਤੇ ਚਰਨਜੀਤ ਦਾ ਪਿਓ ਵੀ ਇਸ ਗੱਲੋਂ ਬੇਫਿਕਰ ਹੋ ਜਾਂਦਾ ਹੈ ਕਿ ਚੱਲ ਇਹਨੇ ਆਪਣੀ ਭੂਆ ਕੋਲ ਹੀ ਤਾਂ ਰਹਿਣਾ ਹੈ। ਚਰਨਜੀਤ ਦੀ ਕੈਨੇਡਾ ਦੀ ਸਾਰੀ ਤਿਆਰੀ ਹੋ ਜਾਂਦੀ ਆ, ਕੱਪੜੇ ਖਰੀਦ ਲੈਂਦੇ ਆ ਤੇ ਚਰਨਜੀਤ ਨੂੰ ਜਹਾਜ਼ ਚੜ੍ਹਾ ਦਿੱਤਾ ਜਾਂਦਾ ਹੈ। ਉਹ ਆਪਣੀ ਭੂਆ ਕੋਲ ਪਹੁੰਚ ਕੇ ਦਾਦੀ ਨੂੰ ਵੀਡੀਓ ਕਾਲ 'ਤੇ ਕਹਿੰਦੀ ਆ ਕਿ ਦਾਦੀ, ਤੂੰ ਤਾਂ ਬਥੇਰਾ ਜ਼ੋਰ ਲਾਇਆ ਸੀ ਕਿ ਮੈਂ ਕੈਨੇਡਾ ਨਾ ਜਾਵਾਂ, ਪਰ ਆਹ ਦੇਖ ਮੈਂ ਤਾਂ ਭੂਆ ਦੇ ਕੋਲ ਬੈਠੀ ਹਾਂ। ਤੇ ਉਸ ਦੀ ਭੂਆ ਆਪਣੀ ਮਾਂ ਨੂੰ ਕਹਿੰਦੀ ਆ ਕਿ ਮਾਂ, ਕੁੜੀ ਨੇ ਮੇਰੇ ਕੋਲ ਤਾਂ ਆਉਣਾ ਸੀ। ਤਾਂ ਉਹਦੀ ਦਾਦੀ ਕਹਿੰਦੀ ਆ ਕਿ ਕੁੜੇ, ਤੈਨੂੰ ਪਤਾ ਨਹੀਂ ਜਦੋਂ ਕੁੜੀਆਂ ਮੁਟਿਆਰਾਂ ਹੋ ਜਾਣ ਤੇ ਕੁਆਰੀਆਂ ਭੇਜਣੀਆਂ ਹੋਣ ਤਾਂ ਕਿੰਨਾ ਫਿਕਰ ਹੁੰਦਾ। ਜਦੋਂ ਬੰਦਾ ਵਿਆਹਿਆ ਜਾਵੇ ਉਦੋਂ ਗੱਲ ਹੋਰ ਹੁੰਦੀ ਆ, ਪਰ ਅਜੇ ਇਹ ਨਿਆਣੀ ਆ। ਤਾਂ ਚਰਨਜੀਤ ਕਹਿੰਦੀ ਆ ਕਿ ਦਾਦੀ, ਮੈਂ ਬਹੁਤ ਸਮਝਦਾਰ ਆ, ਤੂੰ ਮੇਰਾ ਫਿਕਰ ਨਾ ਕਰੀਂ।
ਹੁਣ ਚਰਨਜੀਤ ਕਾਲਜ ਜਾਣ ਲੱਗਦੀ ਆ ਤੇ ਕਦੇ ਕਦਾਈਂ ਕੰਮ ਵੀ ਕਰ ਲੈਂਦੀ ਆ ਅਤੇ ਆਪਣੀ ਭੂਆ ਦੇ ਘਰੇ ਆ ਜਾਂਦੀ ਸੀ ਰਾਤ ਨੂੰ। ਪਰ ਇੱਕ ਦਿਨ ਉਹ ਆਪਣੀ ਭੂਆ ਦੇ ਘਰ ਨਹੀਂ ਆਉਂਦੀ। ਉਸਦੀ ਭੂਆ ਨੂੰ ਫਿਕਰ ਹੁੰਦਾ ਕਿ ਕੁੜੀ ਸ਼ਾਮ ਦੀ ਆਈ ਕਿਉਂ ਨਹੀਂ। ਉਹ ਚਰਨਜੀਤ ਨੂੰ ਫੋਨ ਕਰਦੀ ਆ, ਪਰ ਉਸਦਾ ਫੋਨ ਬੰਦ ਆ ਰਿਹਾ ਹੁੰਦਾ ਹੈ। ਉਹ ਬਹੁਤ ਜ਼ਿਆਦਾ ਫਿਕਰ ਦੇ ਵਿੱਚ ਹੋ ਜਾਂਦੀ ਆ। ਹਰ ਰੋਜ਼ ਰਾਤ ਨੂੰ ਚਰਨਜੀਤ ਦਾ ਬਾਪ ਉਸਨੂੰ ਵੀਡੀਓ ਕਾਲ ਕਰਦਾ ਸੀ, ਪਰ ਉਸ ਦਿਨ ਉਹਦਾ ਵੀ ਫੋਨ ਨਹੀਂ ਲੱਗਦਾ ਤੇ ਉਹ ਫਿਰ ਆਪਣੀ ਭੈਣ ਨੂੰ ਫੋਨ ਲਾਉਂਦਾ ਤੇ ਕਹਿੰਦਾ ਕਿ ਚਰਨਜੀਤ ਦਾ ਫੋਨ ਨਹੀਂ ਲੱਗ ਰਿਹਾ, ਕਿ ਚਰਨਜੀਤ ਸੁੱਤੀ ਪਈ ਆ, ਉਹ ਘਰ ਠੀਕ ਠਾਕ ਪਹੁੰਚ ਗਈ? ਪਰ ਭੂਆ ਵਿਚਾਰੀ ਕੀ ਦੱਸੇ ਕਿ ਚਰਨਜੀਤ ਤਾਂ ਅਜੇ ਤੱਕ ਘਰ ਨਹੀਂ ਪਹੁੰਚੀ। ਪਰ ਉਹ ਝੂਠ ਬੋਲ ਦਿੰਦੀ ਆ ਕਿ ਹਾਂ ਵੀਰੇ, ਉਹ ਆ ਤਾਂ ਗਈ ਤੇ ਆਪਣੇ ਕਮਰੇ ਦੇ ਵਿੱਚ ਸੁੱਤੀ ਪਈ ਆ, ਸ਼ਾਇਦ ਉਸਨੇ ਫੋਨ ਬੰਦ ਕਰ ਦਿੱਤਾ ਹੋਵੇਗਾ, ਇਸ ਲਈ ਉਹਦਾ ਫੋਨ ਨਹੀਂ ਲੱਗ ਰਿਹਾ। ਉਹਨੂੰ ਇਹ ਹੁੰਦਾ ਕਿ ਉੱਧਰ ਇੰਡੀਆ ਵਿੱਚ ਮੇਰਾ ਭਰਾ ਤੇ ਭਰਜਾਈ ਐਵੇਂ ਬਲੱਡ ਵਧਾ ਲੈਣਗੇ, ਚਲੋ ਚਰਨਜੀਤ ਲੇਟ ਹੋ ਗਈ ਹੋਵੇਗੀ, ਆ ਜਾਵੇਗੀ। ਪੂਰੀ ਰਾਤ ਚਰਨਜੀਤ ਦਾ ਇੰਤਜ਼ਾਰ ਕਰਦੀ ਆ, ਪਰ ਉਹ ਘਰ ਨਹੀਂ ਆਉਂਦੀ। ਫਿਰ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਕਿ ਚਰਨਜੀਤ ਆਈ ਨਹੀਂ, ਤਾਂ ਉਸਦੇ ਘਰ ਵਾਲਾ ਕਹਿੰਦਾ ਹੈ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਤੂੰ ਆਪਣੀ ਜ਼ਿੰਮੇਵਾਰੀ 'ਤੇ ਕੁੜੀ ਨੂੰ ਬੁਲਾ ਤਾਂ ਲਿਆ, ਪਰ ਇੱਧਰ ਆ ਕੇ ਕੁੜੀਆਂ ਦੀ ਜ਼ਿੰਮੇਵਾਰੀ ਚੱਕਣੀ ਬਹੁਤ ਔਖੀ ਹੋ ਜਾਂਦੀ ਆ। ਸਵੇਰ ਹੋ ਜਾਂਦੀ ਹੈ। ਉਸਦੇ ਘਰ ਵਾਲਾ ਤਾਂ ਕੰਮ 'ਤੇ ਚਲਿਆ ਜਾਂਦਾ ਹੈ, ਉਸਦਾ ਆਪਣਾ ਵੀ ਕੰਮ 'ਤੇ ਜਾਣ ਦਾ ਟਾਈਮ ਹੋ ਜਾਂਦਾ, ਪਰ ਅੱਜ ਉਹ ਕੰਮ 'ਤੇ ਨਹੀਂ ਜਾਂਦੀ ਕਿਉਂਕਿ ਉਹ ਚਰਨਜੀਤ ਦਾ ਇੰਤਜ਼ਾਰ ਕਰਦੀ ਆ। ਦਿਨ ਦੇ 12 ਵੱਜ ਜਾਂਦੇ ਨੇ, ਪਰ ਚਰਨਜੀਤ ਨਹੀਂ ਆਉਂਦੀ। ਹੁਣ ਉਸ ਦੀ ਚਿੰਤਾ ਹੋਰ ਵੱਧ ਜਾਂਦੀ ਹੈ। ਉਹ ਸੋਚਦੀ ਆ ਕਿ ਮੈਂ ਆਪਣੇ ਭਰਾ ਭਰਜਾਈ ਨੂੰ ਕੀ ਜਵਾਬ ਦੇਵਾਂਗੀ। ਉਹ ਫਿਰ ਚਰਨਜੀਤ ਦਾ ਫੋਨ ਲਾਉਂਦੀ ਆ। ਇਸ ਵਾਰ ਚਰਨਜੀਤ ਦਾ ਫੋਨ ਲੱਗ ਜਾਂਦਾ ਤੇ ਚਰਨਜੀਤ ਫੋਨ ਚੁੱਕ ਲੈਂਦੀ ਆ ਤੇ ਕਹਿੰਦੀ ਆ, ਸੌਰੀ ਭੂਆ ਜੀ, ਰਾਤ ਮੈਂ ਆਪਣੀ ਸਹੇਲੀ ਦੇ ਘਰ ਰੁਕ ਗਈ ਸੀ, ਬਸ ਮੈਂ ਥੋੜ੍ਹੇ ਟਾਈਮ ਤੱਕ ਆਉਣੀ ਆ। ਚਰਨਜੀਤ ਆਪਣੇ ਘਰ ਆ ਜਾਂਦੀ ਆ। ਆਪਣੀ ਭੂਆ ਦੇ ਕੋਲੋਂ ਉਸ ਤੋਂ ਮਾਫੀ ਮੰਗਦੀ ਆ ਤੇ ਉਹਦੀ ਭੂਆ ਉਸ ਨੂੰ ਡਾਂਟਦੀ ਆ ਕਿ ਇਹ ਕੀ ਤਰੀਕਾ ਹੋਇਆ, ਤੂੰ ਮੈਨੂੰ ਫੋਨ ਕਰਕੇ ਤਾਂ ਦੱਸ ਸਕਦੀ ਸੀ। ਤੇਰੇ ਮੰਮੀ ਡੈਡੀ ਦਾ ਵੀ ਰਾਤ ਫੋਨ ਆਇਆ, ਮੈਂ ਉਹਨਾਂ ਨੂੰ ਝੂਠ ਬੋਲਿਆ ਕਿ ਉਹ ਆਪਣੇ ਕਮਰੇ ਦੇ ਵਿੱਚ ਸੌਂ ਰਹੀ ਆ। ਅੱਗੇ ਤੋਂ ਇਹੋ ਜਿਹਾ ਕੁਛ ਨਾ ਕਰੀਂ, ਨਹੀਂ ਤਾਂ ਵੇਖ ਲਵੀਂ, ਮੈਂ ਤੇਰੇ ਡੈਡੀ ਨੂੰ ਦੱਸ ਦੇਵਾਂਗੀ। ਨਾਲੇ ਤੂੰ ਆਪਦੀ ਕਿਹੜੀ ਸਹੇਲੀ ਦੇ ਘਰੇ ਰਾਤ ਰਹੀ ਸੀ, ਮੇਰੀ ਉਹਦੇ ਨਾਲ ਗੱਲ ਤਾਂ ਕਰਾ। ਜਦੋਂ ਚਰਨਜੀਤ ਦੀ ਭੂਆ ਇਹ ਗੱਲ ਕਹਿੰਦੀ ਆ ਤਾਂ ਜਿਹੜੀ ਚਰਨਜੀਤ ਆ ਉਹ ਸਾਫ਼ ਮਨ੍ਹਾ ਕਰ ਦਿੰਦੀ ਆ ਤੇ ਕਹਿੰਦੀ ਆ, ਮੈਂ ਕਿਉਂ ਕਰਾਵਾਂ ਗੱਲ, ਭੂਆ ਜੀ ਤੁਸੀਂ ਇਹ ਕੀ ਕਹਿ ਰਹੇ ਹੋ? ਤਾਂ ਉਸ ਦੀ ਭੂਆ ਕਹਿੰਦੀ ਆ, ਵੇਖ ਚਰਨਜੀਤ, ਤੂੰ ਮੇਰੀ ਜ਼ਿੰਮੇਵਾਰੀ ਆ ਤੇ ਮੈਂ ਤੇਰੇ ਤੋਂ ਹਰ ਗੱਲ ਪੁੱਛਾਂਗੀ, ਫਿਰ ਕਿਉਂ ਨਹੀਂ ਤੂੰ ਮੇਰੀ ਗੱਲ ਕਰਵਾਉਂਦੀ? ਤਾਂ ਚਰਨਜੀਤ ਖਿਝ ਜਾਂਦੀ ਆ ਤੇ ਖਿਝ ਕੇ ਕਹਿੰਦੀ ਆ ਕਿ ਭੂਆ ਜੀ, ਜੇਕਰ ਤੁਸੀਂ ਇਸੇ ਤਰ੍ਹਾਂ ਮੇਰੇ 'ਤੇ ਪਾਬੰਦੀਆਂ ਲਾਉਣੀਆਂ ਨੇ ਤਾਂ ਮੈਂ ਇਹ ਘਰ ਛੱਡ ਕੇ ਚਲੀ ਜਾਵਾਂਗੀ। ਉਸ ਦੀ ਆਪਣੀ ਭੂਆ ਦੇ ਨਾਲ ਲੜਾਈ ਹੋ ਜਾਂਦੀ ਆ ਤੇ ਉਹ ਸੱਚਮੁੱਚ ਹੀ ਘਰ ਛੱਡ ਕੇ ਚਲੀ ਜਾਂਦੀ ਆ। ਉਸ ਦੀ ਭੂਆ ਉਸ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕਰਦੀ ਆ, ਪਰ ਉਹ ਰੁਕਦੀ ਨਹੀਂ।
ਉਹ ਕਹਿੰਦੀ ਹੈ ਕਿ ਮੈਂ ਤੇਰੇ ਮਾਂ-ਬਾਪ ਨੂੰ ਕੀ ਜਵਾਬ ਦੇਵਾਂਗੀ, ਤੂੰ ਮੇਰੇ ਨਾਲ ਇਸ ਤਰ੍ਹਾਂ ਕਿਉਂ ਕਰ ਰਹੀ ਹੈ, ਤੇਰੇ ਮਾਂ-ਬਾਪ ਉੱਧਰ ਫਿਕਰ ਕਰਨਗੇ। ਪਰ ਉਹ ਆਪਣੀ ਭੂਆ ਦੀ ਕੋਈ ਗੱਲ ਨਹੀਂ ਸੁਣਦੀ ਤੇ ਆਪਣਾ ਬੈਗ ਚੁੱਕ ਕੇ ਚਲੀ ਜਾਂਦੀ ਆ। ਫਿਰ ਕਿੰਨੇ ਦਿਨ ਹੀ ਉਸਦੀ ਭੂਆ ਫੋਨ ਕਰਦੀ ਰਹਿੰਦੀ ਆ, ਪਰ ਉਹ ਗੱਲ ਨਹੀਂ ਸੁਣਦੀ। ਇੱਕ ਮਹੀਨਾ ਉਹ ਕਿਤੇ ਹੋਰ ਜਾ ਕੇ ਰਹਿਣ ਲੱਗ ਪੈਂਦੀ ਆ ਤੇ ਇੱਕ ਮਹੀਨੇ ਬਾਅਦ ਉਹ ਫਿਰ ਆਪਣੀ ਭੂਆ ਦੇ ਕੋਲ ਵਾਪਸ ਆ ਜਾਂਦੀ ਆ ਤੇ ਕਹਿੰਦੀ ਆ, ਭੂਆ ਜੀ, ਮੈਂ ਇੱਕ ਮੁੰਡੇ ਨੂੰ ਪਸੰਦ ਕਰਦੀ ਹਾਂ ਤੇ ਮੈਂ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਤਾਂ ਉਸਦੀ ਭੂਆ ਕਹਿੰਦੀ ਹੈ ਕਿ ਮੈਂ ਉਸ ਮੁੰਡੇ ਨਾਲ ਮਿਲਣਾ ਚਾਹੁੰਦੀ ਹਾਂ। ਜਦੋਂ ਚਰਨਜੀਤ ਉਸ ਮੁੰਡੇ ਦੇ ਨਾਲ ਗੱਲ ਕਰਦੀ ਹੈ ਕਿ ਮੇਰੀ ਭੂਆ ਤੈਨੂੰ ਮਿਲਣਾ ਚਾਹੁੰਦੀ ਹੈ, ਤਾਂ ਉਹ ਆਖਦਾ ਹੈ, ਕਿਉਂ, ਤੇਰੀ ਭੂਆ ਕਿਉਂ ਮਿਲਣਾ ਚਾਹੁੰਦੀ ਹੈ? ਤਾਂ ਚਰਨਜੀਤ ਕਹਿੰਦੀ ਹੈ, ਆਪਣੇ ਵਿਆਹ ਦੀ ਗੱਲ ਕਰਨ ਲਈ ਭੂਆ ਤੈਨੂੰ ਮਿਲਣਾ ਚਾਹੁੰਦੀ ਆ। ਪਰ ਉਹ ਮੁੰਡਾ ਸਾਫ਼-ਸਾਫ਼ ਮਨ੍ਹਾ ਕਰ ਦਿੰਦਾ ਹੈ, ਕਹਿੰਦਾ ਹੈ ਕਿ ਹਜੇ ਤਾਂ ਮੇਰਾ ਵੱਡਾ ਭਰਾ ਕੁਆਰਾ ਹੈ, ਮੈਂ ਅਜੇ ਵਿਆਹ ਨਹੀਂ ਕਰਾ ਸਕਦਾ, ਮੈਂ ਤਾਂ ਸਿਰਫ ਤੇਰੇ ਨਾਲ ਸਮਾਂ ਬਿਤਾ ਰਿਹਾ ਸੀ, ਤੂੰ ਵਿਆਹ ਦੀ ਗੱਲ ਕਿੱਥੋਂ ਲੈ ਕੇ ਆ ਗਈ, ਮੈਂ ਤਾਂ ਹਜੇ ਵਿਆਹ ਬਾਰੇ ਸੋਚ ਵੀ ਨਹੀਂ ਸਕਦਾ। ਤਾਂ ਚਰਨਜੀਤ ਆਖਦੀ ਹੈ ਕਿ ਇੱਕ ਮਹੀਨੇ ਤੋਂ ਆਪਾਂ ਇਕੱਠੇ ਰਹਿੰਦੇ ਰਹੇ ਹਾਂ, ਤੁਸੀਂ ਮੇਰੇ ਨਾਲ ਇਸ ਤਰ੍ਹਾਂ ਨਹੀਂ ਕਰ ਸਕਦੇ, ਤੁਸੀਂ ਮੇਰੇ ਨਾਲ ਵਿਆਹ ਕਰਵਾਓ, ਤੁਹਾਨੂੰ ਮੇਰੇ ਨਾਲ ਵਿਆਹ ਕਰਵਾਉਣਾ ਹੀ ਪਵੇਗਾ। ਪਰ ਉਹ ਲੜਕਾ ਸਾਫ਼ ਮਨ੍ਹਾ ਕਰ ਦਿੰਦਾ ਹੈ ਤੇ ਕਹਿੰਦਾ ਹੈ, ਮੈਂ ਤਾਂ ਤੇਰੇ ਨਾਲ ਵੈਸੇ ਹੀ ਰਹਿੰਦਾ ਸੀ, ਮੈਂ ਤਾਂ ਵਿਆਹ ਬਾਰੇ ਸੋਚਿਆ ਹੀ ਨਹੀਂ। ਇਹ ਸੁਣ ਕੇ ਚਰਨਜੀਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਜਦੋਂ ਉਸਦੀ ਭੂਆ ਪੁੱਛਦੀ ਹੈ ਕਿ ਚਰਨਜੀਤ, ਉਸ ਮੁੰਡੇ ਨੂੰ ਘਰ ਬੁਲਾ ਜਾਂ ਆਪਾਂ ਉਸ ਦੇ ਘਰ ਚਲੀਆਂ ਜਾਂਦੀਆਂ ਹਾਂ। ਪਰ ਚਰਨਜੀਤ ਦੱਸਦੀ ਹੈ ਕਿ ਭੂਆ ਜੀ, ਉਸਨੇ ਮੇਰੇ ਨਾਲ ਵਿਆਹ ਕਰਾਉਣ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਹੁਣ ਉਸਦੀ ਭੂਆ ਪਿੱਟਦੀ ਹੈ ਕਿ ਮੈਂ ਤੈਨੂੰ ਕੀ ਕਹਿੰਦੀ ਸੀ ਕਿ ਘਰ ਛੱਡ ਕੇ ਨਾ ਜਾ, ਪਰ ਤੂੰ ਮੇਰੀ ਇੱਕ ਨਾ ਸੁਣੀ। ਉਹ ਲੜਕਾ ਬਿਨਾਂ ਵਿਆਹ ਕਰਾਏ ਹੀ ਤੇਰੇ ਨਾਲ ਇੱਕ ਮਹੀਨਾ ਰਹਿੰਦਾ ਰਿਹਾ। ਹੁਣ ਉਸਦੀ ਭੂਆ ਰੋ ਰੋ ਕੇ ਕਮਲੀ ਹੋ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਤੇਰੇ ਮਾਂ-ਬਾਪ ਨੂੰ ਕੀ ਜਵਾਬ ਦੇਵਾਂਗੀ। ਫਿਰ ਉਹ ਲੜਕੀ ਕਹਿੰਦੀ ਹੈ ਕਿ ਭੂਆ ਜੀ, ਮੈਂ ਉਸ ਲੜਕੇ ਨੂੰ ਕਦੇ ਨਹੀਂ ਮਿਲਾਂਗੀ, ਉਸਨੇ ਮੈਨੂੰ ਧੋਖਾ ਦਿੱਤਾ ਹੈ। ਫਿਰ ਜਦੋਂ ਵੀ ਚਰਨਜੀਤ ਕੰਮ 'ਤੇ ਜਾਂਦੀ ਤਾਂ ਉਹ ਲੜਕਾ ਰਸਤੇ ਵਿੱਚ ਉਸਨੂੰ ਮਿਲਦਾ ਤੇ ਕਹਿੰਦਾ ਕਿ ਚੱਲ ਆਪਾਂ ਘੁੰਮਣ ਚੱਲੀਏ। ਪਰ ਚਰਨਜੀਤ ਕਹਿੰਦੀ ਹੈ ਕਿ ਮੈਂ ਹੁਣ ਤੇਰੇ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦੀ ਤੇ ਨਾ ਹੀ ਮੈਂ ਤੇਰੇ ਨਾਲ ਕੋਈ ਰਿਸ਼ਤਾ ਰੱਖਣਾ ਚਾਹੁੰਦੀ ਹਾਂ। ਪਰ ਉਹ ਲੜਕਾ ਚਰਨਜੀਤ ਦਾ ਪਿੱਛਾ ਕਰਦਾ ਰਹਿੰਦਾ ਹੈ। ਫਿਰ ਉਸਨੇ ਆਪਣੀ ਭੂਆ ਨੂੰ ਦੱਸਿਆ ਕਿ ਭੂਆ ਜੀ, ਉਸਨੇ ਵਿਆਹ ਕਰਾਉਣ ਤੋਂ ਇਨਕਾਰ ਕਰ ਦਿੱਤਾ, ਪਰ ਅਜੇ ਵੀ ਉਹ ਰਸਤੇ ਵਿੱਚ ਮੈਨੂੰ ਤੰਗ ਕਰਦਾ ਹੈ। ਤਾਂ ਉਸਦੀ ਭੂਆ ਕਹਿੰਦੀ ਹੈ ਕਿ ਆਪਾਂ ਪੁਲਿਸ ਕੰਪਲੇਨ ਕਰ ਦਿੰਦੇ ਹਾਂ। ਫਿਰ ਉਹਨਾਂ ਨੇ ਪੁਲਿਸ ਕੰਪਲੇਨ ਕੀਤੀ ਕਿ ਇਹ ਲੜਕਾ ਸਾਡੀ ਕੁੜੀ ਨੂੰ ਤੰਗ ਕਰਦਾ ਹੈ। ਫਿਰ ਉਸ ਲੜਕੇ ਨੇ ਕਿਤੇ ਜਾ ਕੇ ਚਰਨਜੀਤ ਦਾ ਖਹਿੜਾ ਛੱਡਿਆ, ਪਰ ਚਰਨਜੀਤ ਭੂਆ ਦੇ ਘਰੇ ਆ ਗਈ। ਭੂਆ ਦੇ ਘਰੇ ਆ ਕੇ ਜਦੋਂ ਉਸਦੀ ਭੂਆ ਉਸਨੂੰ ਰੋਕਦੀ ਟੋਕਦੀ ਤੇ ਕਹਿੰਦੀ ਕਿ ਤੂੰ ਬਹੁਤ ਗਲਤ ਕੀਤਾ, ਤਾਂ ਉਸਦੀ ਆਪਣੀ ਭੂਆ ਦੇ ਨਾਲ ਲੜਾਈ ਹੋ ਜਾਂਦੀ ਰਹਿੰਦੀ। ਉਹ ਫਿਰ ਅਲੱਗ ਰਹਿਣ ਚਲੀ ਜਾਂਦੀ ਆ ਤੇ ਆਪਣੀ ਭੂਆ ਨੂੰ ਕਹਿੰਦੀ ਆ ਕਿ ਮੇਰਾ ਦਿਲ ਕਰਦਾ ਕਿ ਮੈਂ ਸੁਸਾਈਡ ਕਰ ਲਵਾਂ। ਉਸਦੀ ਭੂਆ ਉਸਨੂੰ ਬਹੁਤ ਸਮਝਾਉਂਦੀ ਹੈ। ਹੁਣ ਉਸਦੀ ਭੂਆ ਡਰਦੀ ਰਹਿੰਦੀ ਸੀ ਕਿ ਇਹ ਕਿਤੇ ਕੁਛ ਗਲਤ ਨਾ ਕਰ ਲਵੇ। ਉਹ ਉਸ 'ਤੇ ਦਬਾਅ ਵੀ ਨਹੀਂ ਸੀ ਪਾ ਸਕਦੀ, ਕਿਉਂਕਿ ਕੈਨੇਡਾ ਵਿੱਚ ਮਾਪੇ ਆਪਣੇ ਬੱਚਿਆਂ 'ਤੇ ਇੰਨਾ ਦਬਾਅ ਨਹੀਂ ਪਾ ਸਕਦੇ, ਕਿਉਂਕਿ ਬੱਚੇ ਝੱਟ ਹੀ ਪੁਲਿਸ ਬੁਲਾ ਲੈਂਦੇ ਨੇ। ਇੱਧਰ ਤਾਂ ਇੰਡੀਆ ਦੇ ਵਿੱਚ ਵਿਆਹੇ ਵਰੇ ਬੱਚੇ ਵੀ ਮਾਪਿਆਂ ਤੋਂ ਡਰਦੇ ਨੇ, ਪਰ ਉੱਧਰ ਬੱਚਿਆਂ ਨੂੰ ਬਹੁਤ ਆਜ਼ਾਦੀ ਹੈ। ਬੱਚਿਆਂ ਨੂੰ ਕੋਈ ਥੋੜ੍ਹਾ ਜਿਹਾ ਕੁਝ ਕਹਿ ਦੇਵੇ ਤਾਂ ਉਹ ਪੁਲਿਸ ਨੂੰ ਫੋਨ ਕਰ ਦਿੰਦੇ ਨੇ। ਉਸਦੀ ਭੂਆ ਵਿਚਾਰੀ ਵਿੱਚ ਵਿਚਾਲੇ ਫਸ ਜਾਂਦੀ ਹੈ। ਨਾ ਤਾਂ ਉਹ ਆਪਣੇ ਭਰਾ ਭਰਜਾਈ ਨੂੰ ਸਹੀ ਗੱਲ ਦੱਸ ਸਕਦੀ ਆ ਤੇ ਨਾ ਹੀ ਆਪਣੀ ਭਤੀਜੀ ਨੂੰ ਘੂਰ ਸਕਦੀ ਆ। ਫਿਰ ਕਈ ਦਿਨ ਚਰਨਜੀਤ ਆਪਣੀ ਭੂਆ ਨੂੰ ਨਹੀਂ ਮਿਲਦੀ ਤੇ ਉਸਦੀ ਭੂਆ ਬਹੁਤ ਜ਼ਿਆਦਾ ਫਿਕਰ ਹੋ ਜਾਂਦੀ ਹੈ। ਫਿਰ ਇੱਕ ਦਿਨ ਉਸਦੀ ਭੂਆ ਨੂੰ ਚਰਨਜੀਤ ਦੀ ਸਹੇਲੀ ਮਿਲਦੀ ਹੈ, ਪ੍ਰੀਤ। ਪ੍ਰੀਤ ਨੂੰ ਪਹਿਲਾਂ ਵੀ ਇੱਕ ਵਾਰ ਚਰਨਜੀਤ ਦੀ ਭੂਆ ਮਿਲੀ ਸੀ ਤੇ ਚਰਨਜੀਤ ਦੀ ਭੂਆ ਪ੍ਰੀਤ ਨੂੰ ਪਹਿਚਾਣ ਲੈਂਦੀ ਆ ਤੇ ਪੁੱਛਦੀ ਆ ਕਿ ਕਿੰਨੇ ਦਿਨ ਹੋ ਗਏ ਚਰਨਜੀਤ ਨਹੀਂ ਮਿਲੀ, ਤੈਨੂੰ ਤਾਂ ਮਿਲਦੀ ਹੋਵੇਗੀ, ਕੀ ਹਾਲਾਤ ਨੇ ਉਹਦੇ ਤੇ ਉਹ ਕਿਵੇਂ ਰਹਿੰਦੀ ਆ, ਹੁਣ ਤਾਂ ਉਹ ਮੁੰਡਾ ਉਸਨੂੰ ਤੰਗ ਪਰੇਸ਼ਾਨ ਨਹੀਂ ਕਰਦਾ? ਤਾਂ ਪ੍ਰੀਤ ਦੱਸਦੀ ਹੈ ਕਿ ਹੁਣ ਤਾਂ ਉਹ ਕਦੇ ਵੀ ਉਸਨੂੰ ਰਸਤੇ ਵਿੱਚ ਨਹੀਂ ਟੱਕਰਿਆ ਤੇ ਉਸਨੂੰ ਤੰਗ ਪਰੇਸ਼ਾਨ ਵੀ ਨਹੀਂ ਕਰਦਾ, ਪਰ ਭੂਆ ਜੀ, ਇੱਕ ਬਹੁਤ ਵੱਡੀ ਪ੍ਰੋਬਲਮ ਹੋ ਗਈ ਆ। ਤੇ ਉਹ ਕਹਿੰਦੀ ਆ, ਜੋ ਗੱਲ ਉਹ ਕਹਿੰਦੀ ਆ ਉਹ ਸੁਣ ਕੇ ਉਹਦੀ ਭੂਆ ਦੇ ਹੋਸ਼ ਉੱਡ ਜਾਂਦੇ ਨੇ। ਹੁਣ ਕੀ ਪ੍ਰੋਬਲਮ ਹੋ ਗਈ? ਤਾਂ ਪ੍ਰੀਤ ਦੱਸਦੀ ਹੈ ਕਿ ਭੂਆ ਜੀ, ਚਰਨਜੀਤ ਪ੍ਰੈਗਨੈਂਟ ਹੈ। ਜਦੋਂ ਇਹ ਗੱਲ ਉਸਦੀ ਭੂਆ ਸੁਣਦੀ ਹੈ ਤਾਂ ਉਸਦੀ ਰਾਤਾਂ ਦੀ ਨੀਂਦ ਉੱਡ ਜਾਂਦੀ ਹੈ। ਉਸਨੂੰ ਸਮਝ ਨਹੀਂ ਆਉਂਦੀ ਕਿ ਉਹ ਕੀ ਕਰੇ ਤੇ ਕੀ ਨਾ ਕਰੇ। ਉਹ ਕਹਿੰਦੀ ਹੈ ਕਿ ਮੈਂ ਬਥੇਰਾ ਚਰਨਜੀਤ ਨੂੰ ਸਮਝਾਇਆ ਸੀ, ਪਰ ਉਹਨੇ ਮੇਰੀ ਇੱਕ ਨਾ ਸੁਣੀ। ਹੁਣ ਪਤਾ ਨਹੀਂ ਕੀ ਹੋਵੇਗਾ। ਜਦ ਇਹ ਗੱਲ ਮੇਰੇ ਭਰਾ ਭਰਜਾਈ ਨੂੰ ਪਤਾ ਲੱਗੇਗੀ ਤਾਂ ਉਹ ਮੇਰੇ ਨਾਲ ਕਿੰਨਾ ਗੁੱਸੇ ਹੋਣਗੇ। ਉਹਨਾਂ ਨੇ ਮੇਰੇ ਭਰੋਸੇ ਕੱਲੀ ਕੁੜੀ ਇੱਧਰ ਭੇਜੀ ਸੀ। ਕੈਨੇਡਾ ਦੇ ਜੋ ਹਾਲਾਤ ਨੇ, ਮੈਂ ਉਹਨਾਂ ਨੂੰ ਕੀ ਦੱਸਾਂ? ਅਸਲ ਵਿੱਚ ਭੂਆ ਦੀ ਆਪਦੀ ਬਹੁਤ ਲੰਬੀ ਕਹਾਣੀ ਸੀ। ਜਦੋਂ ਭੂਆ ਦਾ ਵਿਆਹ ਹੋਇਆ ਸੀ ਤਾਂ ਵਿਆਹ ਤੋਂ 2.5-3 ਸਾਲ ਬਾਅਦ ਉਸਦੇ ਘਰ ਵਾਲਾ ਉਸਨੂੰ ਇੱਧਰ ਲੈ ਕੇ ਆਇਆ ਸੀ। ਭੂਆ ਦੀ ਇੱਕ ਕੁੜੀ ਸੀ ਜਿਸ ਦਾ ਹੁਣ ਵਿਆਹ ਹੋ ਚੁੱਕਿਆ ਸੀ, ਪਰ ਭੂਆ ਦੇ ਘਰ ਵਾਲਾ ਵਿਆਹ ਤੋਂ 10 ਸਾਲ ਬਾਅਦ ਹੀ ਇੱਕ ਗੋਰੀ ਨਾਲ ਰਹਿਣ ਲੱਗ ਪਿਆ ਸੀ। ਭੂਆ ਨੇ ਪਹਿਲਾਂ ਤਾਂ ਵਿਰੋਧ ਕੀਤਾ ਸੀ, ਪਰ ਉਹ ਕਹਿਣ ਲੱਗਾ ਕਿ ਜੇਕਰ ਤੈਨੂੰ ਕੋਈ ਪਰੇਸ਼ਾਨੀ ਹੈ ਤਾਂ ਤੂੰ ਮੈਨੂੰ ਤਲਾਕ ਦੇ ਸਕਦੀ ਆਂ। ਪਰ ਉਸਦੀ ਭੂਆ ਦੇ ਉਸ ਵਕਤ ਧੀ ਹੋ ਗਈ ਸੀ। ਫਿਰ ਭੂਆ ਨੇ ਆਪਣੇ ਘਰ ਵਾਲੇ ਨੂੰ ਕਹਿ ਦਿੱਤਾ ਸੀ ਕਿ ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਮੈਂ ਤਲਾਕ ਨਹੀਂ ਲੈਣਾ ਚਾਹੁੰਦੀ, ਮੈਂ ਆਪਣੀ ਧੀ ਦੇ ਨਾਲ ਤੁਹਾਡੇ ਨਾਲ ਹੀ ਰਹਿਣਾ ਚਾਹੁੰਦੀ ਹਾਂ। ਭੂਆ ਨੇ ਤਾਂ ਕਿਵੇਂ ਨਾ ਕਿਵੇਂ ਆਪਣੀ ਜ਼ਿੰਦਗੀ ਕੱਟ ਲਈ ਸੀ ਤੇ ਆਪਣੀ ਧੀ ਨੂੰ ਪੜ੍ਹਾ ਲਿਖਾ ਕੇ ਪੈਰਾਂ ਸਿਰ ਕਰ ਦਿੱਤਾ ਸੀ।
ਹੁਣ ਭੂਆ ਨੂੰ ਕੈਨੇਡਾ ਵਾਲੇ ਮੁੰਡਿਆਂ ਨਾਲ ਨਫ਼ਰਤ ਹੋ ਗਈ ਸੀ, ਕਿਉਂਕਿ ਉਸਦੇ ਘਰ ਵਾਲੇ ਨੇ ਜੋ ਉਸ ਨਾਲ ਕੀਤਾ ਸੀ, ਉਹ ਉਸਦੀ ਭੂਆ ਨੇ ਆਪਣੇ ਢਿੱਡ ਵਿੱਚ ਹੀ ਰੱਖਿਆ ਹੋਇਆ ਸੀ। ਕਦੇ ਵੀ ਆਪਣੇ ਮਾਂ-ਬਾਪ ਜਾਂ ਭਰਾ-ਭਰਜਾਈ ਨੂੰ ਨਹੀਂ ਸੀ ਦੱਸਿਆ। ਪਹਿਲਾਂ ਤਾਂ ਭੂਆ ਆਪਣੀ ਮਾਂ ਨੂੰ ਮਨ੍ਹਾ ਕਰਦੀ ਰਹਿੰਦੀ ਸੀ ਕਿ ਤੁਸੀਂ ਚਰਨਜੀਤ ਨੂੰ ਨਾ ਭੇਜੋ, ਪਰ ਜਦੋਂ ਚਰਨਜੀਤ ਨੇ ਜਿੱਦ ਫੜ ਲਈ ਸੀ ਤਾਂ ਭੂਆ ਨੇ ਵੀ ਜਵਾਬ ਨਾ ਦਿੱਤਾ। ਪਰ ਅਸਲ ਦੇ ਵਿੱਚ ਉਸਦੀ ਭੂਆ ਚਾਹੁੰਦੀ ਸੀ ਕਿ ਚਰਨਜੀਤ ਇੱਧਰ ਨਾ ਆਵੇ, ਕਿਉਂਕਿ ਜੋ ਉਸਦੀ ਭੂਆ ਦੇ ਨਾਲ ਹੋਈ ਸੀ, ਉਹ ਨਹੀਂ ਚਾਹੁੰਦੀ ਸੀ ਕਿ ਉਹ ਚਰਨਜੀਤ ਦੇ ਨਾਲ ਹੋਵੇ। ਪਰ ਚਰਨਜੀਤ ਤਾਂ ਆਪ ਖੂਹ ਵਿੱਚ ਛਾਲ ਮਾਰ ਗਈ ਸੀ, ਜਿਸ ਖੂਹ ਵਿੱਚੋਂ ਉਹ ਕਦੇ ਬਾਹਰ ਨਹੀਂ ਨਿਕਲ ਸਕਦੀ ਸੀ। ਹੁਣ ਚਰਨਜੀਤ ਦਾ ਕੀ ਹੋਵੇਗਾ, ਇਹ ਸੋਚ-ਸੋਚ ਕੇ ਉਹਦੀ ਭੂਆ ਬਹੁਤ ਪਰੇਸ਼ਾਨ ਹੁੰਦੀ ਸੀ। ਫਿਰ ਭੂਆ ਬੈਠੀ-ਬੈਠੀ ਆਪਣੀ ਪੁਰਾਣੀ ਜ਼ਿੰਦਗੀ ਦੇ ਵਿੱਚ ਚਲੀ ਜਾਂਦੀ ਹੈ। ਉਸਨੇ ਵਿਆਹ ਲਈ ਕਿੰਨੇ ਸੁਪਨੇ ਸੰਜੋਏ ਸੀ, ਪਰ ਜਦੋਂ ਉਹਦੇ ਘਰ ਵਾਲਾ ਉਹਦੇ ਸਾਹਮਣੇ ਗੋਰੀ ਨੂੰ ਲੈ ਕੇ ਆ ਜਾਂਦਾ ਸੀ ਤਾਂ ਉਸਦੇ ਸਾਰੇ ਸੁਪਨੇ ਢਹਿ ਢੇਰੀ ਹੋ ਗਏ ਸੀ। ਕਈ ਵਾਰ ਉਹਦੇ ਘਰ ਵਾਲਾ ਉਹਦੇ 'ਤੇ ਹੱਥ ਵੀ ਚੁੱਕਦਾ ਸੀ ਤੇ ਕਈ ਵਾਰੀ ਉਹ ਸ਼ਾਮ ਦੇ ਟਾਈਮ ਬੜਾ ਸੋਹਣਾ ਖਾਣਾ ਬਣਾ ਕੇ ਰੱਖਦੀ ਸੀ ਕਿ ਮੈਂ ਤੇ ਮੇਰੇ ਘਰ ਵਾਲਾ ਇਕੱਠੇ ਬੈਠ ਕੇ ਖਾਣਾ ਖਾਵਾਂਗੇ, ਪਰ ਜਦੋਂ ਉਹਦੇ ਘਰ ਵਾਲਾ ਗੋਰੀ ਦੇ ਗਲ ਵਿੱਚ ਬਾਹਾਂ ਪਾ ਕੇ ਗੋਰੀ ਨੂੰ ਲੈ ਕੇ ਆਉਂਦਾ ਤੇ ਉਹ ਖਾਣਾ ਗੋਰੀ ਦੇ ਨਾਲ ਬੈਠ ਕੇ ਖਾਂਦਾ, ਤਾਂ ਫਿਰ ਚਰਨਜੀਤ ਦੀ ਭੂਆ ਵਿਚਾਰੀ ਬਿਨਾਂ ਖਾਣਾ ਖਾਧਿਆਂ ਹੀ ਰੋਂਦੀ-ਰੋਂਦੀ ਸੌਂ ਜਾਂਦੀ ਸੀ। ਬਹੁਤ ਵਾਰੀ ਉਹਦੇ ਨਾਲ ਇਹ ਹੁੰਦਾ ਸੀ ਕਿ ਉਸ ਦੇ ਬੈੱਡ 'ਤੇ ਆ ਕੇ ਗੋਰੀ ਸੌਂ ਜਾਂਦੀ ਸੀ ਤੇ ਉਹ ਵਿਚਾਰੀ ਦੂਸਰੇ ਕਮਰੇ ਵਿੱਚ ਕੰਧ ਨਾਲ ਲੱਗ ਕੇ ਬੈਠੀ ਰੋਂਦੀ ਰਹਿੰਦੀ ਸੀ। ਅੱਜ ਉਹੀ ਹਾਲਤ ਚਰਨਜੀਤ ਦੀ ਸੀ। ਚਰਨਜੀਤ ਦੀ ਭੂਆ ਨਾਲ ਉਸਦੇ ਫੁੱਫੜ ਨੇ ਵਿਆਹ ਤੋਂ ਬਾਅਦ ਧੋਖਾ ਕੀਤਾ ਸੀ, ਪਰ ਚਰਨਜੀਤ ਵਿਆਹ ਤੋਂ ਪਹਿਲਾਂ ਹੀ ਧੋਖੇ ਦਾ ਸ਼ਿਕਾਰ ਹੋ ਗਈ ਸੀ। ਚਰਨਜੀਤ ਨੇ ਉਸਨੂੰ ਬਹੁਤ ਰੋਕਿਆ ਸੀ, ਪਰ ਉਸਨੇ ਆਪਣੀ ਭੂਆ ਦੀ ਇੱਕ ਨਾ ਸੁਣੀ। ਹੁਣ ਉਹਦੇ ਕੋਲ ਪਛਤਾਵੇ ਤੋਂ ਬਿਨਾਂ ਕੁਝ ਵੀ ਨਹੀਂ ਸੀ। ਜਦੋਂ ਇਹ ਗੱਲ ਚਰਨਜੀਤ ਦੇ ਮਾਂ-ਬਾਪ ਤੱਕ ਪਹੁੰਚਦੀ ਆ ਤਾਂ ਉਹ ਵੀ ਰੋਣ ਪਿੱਟਣ ਲੱਗਦੇ ਨੇ ਤੇ ਜਦੋਂ ਉਸਦੀ ਦਾਦੀ ਨੂੰ ਇਹ ਗੱਲ ਪਤਾ ਲੱਗਦੀ ਆ ਤਾਂ ਉਸਦੀ ਦਾਦੀ ਨੂੰ ਦੌਰੇ ਹੀ ਪੈਣ ਲੱਗ ਜਾਂਦੇ ਨੇ। ਉਸਦੀ ਦਾਦੀ ਰੌਲਾ ਪਾਉਂਦੀ ਹੈ ਕਿ ਮੈਂ ਬਥੇਰਾ ਰੋਕਿਆ ਸੀ, ਮੇਰੀ ਤਾਂ ਇੱਕ ਨਹੀਂ ਸੁਣੀ, ਹੁਣ ਭੁਗਤੋ। ਮੈਂ ਕਹਿੰਦੀ ਸੀ ਕਿ ਕੁੜੀ ਨੂੰ ਕੈਨੇਡਾ ਨਾ ਭੇਜੋ, ਪਰ ਇਹਨਾਂ ਨੇ ਮੇਰੀ ਇੱਕ ਨਾ ਮੰਨੀ। ਉਸਦੇ ਮਾਂ-ਬਾਪ ਕਹਿੰਦੇ ਨੇ ਕਿ ਕੁੜੀ ਦੀ ਜਿੱਦ ਸੀ ਕੈਨੇਡਾ ਜਾਣ ਦੀ, ਤਾਂ ਉਹ ਕਹਿੰਦੀ ਆ ਕਿ ਹੁਣ ਦੇਖੋ ਕੀ ਦਾ ਕੀ ਹੋ ਗਿਆ, ਆਪਾਂ ਹੁਣ ਕੀ ਕਰਾਂਗੇ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਤੇ ਉਸਦੇ ਮਾਂ-ਬਾਪ ਕਹਿੰਦੇ ਨੇ ਕਿ ਸਮਝ ਤਾਂ ਸਾਨੂੰ ਵੀ ਨਹੀਂ ਆਉਂਦੀ। ਹੁਣ ਕੁਆਰੀ ਕੁੜੀ ਕੈਨੇਡਾ ਭੇਜ ਕੇ ਉਸਦੇ ਮਾਪੇ ਰੋ-ਰੋ ਕੇ ਕਮਲੇ ਹੋ ਜਾਂਦੇ ਨੇ ਅਤੇ ਉਹ ਕਿਸੇ ਕੋਲ ਗੱਲ ਵੀ ਨਹੀਂ ਕਰ ਸਕਦੇ। ਕਈ ਵਾਰ ਕੁੜੀਆਂ ਜਿੱਦ ਕਰਕੇ ਇਕੱਲੀਆਂ ਹੀ ਬਾਹਰ ਚਲੀਆਂ ਜਾਂਦੀਆਂ ਨੇ ਅਤੇ ਮਾਪਿਆਂ ਦੀ ਦਿੱਤੀ ਆਜ਼ਾਦੀ ਦਾ ਗਲਤ ਫਾਇਦਾ ਉਠਾ ਲੈਂਦੀਆਂ ਨੇ। ਗਲਤ ਮੁੰਡਿਆਂ ਦੇ ਚੱਕਰ ਵਿੱਚ ਫਸ ਕੇ ਕੁੜੀਆਂ ਆਪਣੀ ਸਾਰੀ ਜ਼ਿੰਦਗੀ ਬਰਬਾਦ ਕਰ ਲੈਂਦੀਆਂ ਨੇ। ਸਾਨੂੰ ਕਦੇ ਵੀ ਕਿਸੇ 'ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਵਿਆਹ ਤੋਂ ਪਹਿਲਾਂ ਕਿਸੇ ਨਾਲ ਵੀ ਅਜਿਹਾ ਰਿਸ਼ਤਾ ਨਹੀਂ ਬਣਾਉਣਾ ਚਾਹੀਦਾ ਕਿ ਬਾਅਦ ਵਿੱਚ ਸਾਨੂੰ ਪਛਤਾਉਣਾ ਪਵੇ। ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਤੁਸੀਂ comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।